ਜੀ 8 ਤਰੀਕ ਨੂੰ ਧਨੋਲਾ ਥਾਣੇ ਦੇ ਵਿੱਚ ਅਸੀਂ ਇੱਕ ਐਫਆਈਆਰ ਲੋਜ ਕੀਤੀ ਸੀਗੀ ਐਨਡੀਪੀਐਸ ਐਕਟ ਤਹਿਤ ਉਹਦੇ ਵਿੱਚ ਇੱਕ ਬੰਦਾ ਜੋ ਅਕਿਊਜ਼ ਸੀਗਾ ਸ਼ਿਵਰਾਮ ਜੋ ਪਟਿਆਲੇ ਦਾ ਰਹਿਣ ਵਾਲਾ ਹੈ ਉਹਨੂੰ ਅਸੀਂ ਅਰੈਸਟ ਕੀਤਾ ਸੀ ਉਹਦੇ ਤੋਂ ਸਾਨੂੰ ਰਿਕਵਰੀ ਹੋਈ ਸੀਗੀ ਨੀਅਰਬਾਊਟ 1,37,000 ਇਨਟੌਕਸੀਕੇਟਿਡ ਕੈਪਸੂਲਸ ਤੇ ਟੈਬਲੇਟਸ ਤੇ ਨਾਲ ਇੱਕ ਪਿਕਅਪ ਗੱਡੀ ਜਦੋਂ ਅਸੀਂ ਜਿੱਦਾਂ ਰੂਟੀਨ ਦੇ ਵਿੱਚ ਵੀ ਅਸੀਂ ਕਰਦੇ ਆਂ ਤੇ ਬੈਕਵਰਡ ਤੇ ਫਾਰਵਰਡ ਲਿੰਕੇजेस ਅਸੀਂ ਐਸਟੈਬਲਿਸ਼ ਕੀਤੇ ਉਹਦੇ ਵਿੱਚ ਸਾਡੀ ਟੀਮ ਜਿਹਨੂੰ ਲੀਡ ਕਰ ਰੇ ਸੀਗੇ ਐਸਪੀ ਡੀ ਸਾਹਿਬ ਸੰਦੀਪ ਮਾਨ ਜੀ ਉਹਨਾਂ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਡੀਐਸਪੀ ਬਰਨਾਲਾ ਸਤਵੀਰ ਸਿੰਘ ਐਂਡ ਇੰਸਪੈਕਟਰ ਸੀਆਈਏ ਇਨਚਾਰਜ ਇੰਸਪੈਕਟਰ ਬਲਜੀਤ ਸਿੰਘ ਐਸਐਚਓ ਧਨੋਲਾ ਇੰਸਪੈਕਟਰ ਲਖਵਿੰਦਰ ਸਿੰਘ ਸਾਡੀ ਟੈਕਨੀਕਲ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਲਗਾਤਾਰ ਇਹਨਾਂ ਦੇ ਪਿੱਛੇ ਪਏ ਰਹੇ ਤੇ ਸਾਨੂੰ ਅਚੀ ਉਪਲਬਧੀ ਹੋਈ ਜਿਦੇ ਵਿੱਚ ਅਸੀਂ ਇੱਕ ਅਕਿਊਜ਼ਡ ਫੜਿਆ ਸੀਗਾ ਮੁਹੰਮਦ ਆलम ਜੋ ਸਾਰਨਪੁਰ ਦਾ ਰਹਿਣ ਵਾਲਾ ਹੈ ਜੋ ਕਿ ਇਸ ਬੰਦੇ ਦੇ ਨਾਲ ਇਨ ਟੱਚ ਸੀਗਾ ਜਿਹਨੂੰ ਅਸੀਂ ਪਹਿਲਾਂ ਫੜਿਆ ਸੀਗਾ ਸ਼ਿਵਰਾਮ ਉਹਦੇ ਤੋਂ ਘਾਂ ਅਸੀਂ ਤਾਰ ਜੋੜੇ ਕਲੂਜ਼ ਮਿਲੇ ਐਵਿਡੈਂਸ ਸਟੈਬਲਿਸ਼ ਕੀਤੇ ਤੇ ਕੱਲ ਅਸੀਂ ਤਿੰਨ ਬੰਦੇ ਹੋਰ ਇਹਦੇ ਵਿੱਚ ਯੂਪੀ ਤੋਂ ਫੜੇ ਹੈਗੇ ਜੋ ਕਿ ਫਰਮਾਨ ਅਲੀ ਮੁਜ਼ਫਰਨਗਰ ਦਾ ਇੱਕ ਆਸ਼ੂ ਸਹਾਰਨਪੁਰ ਦਾ ਤੇ ਇੱਕ ਅਭਿਸ਼ੇਕ ਕੁਮਾਰ ਇਹ ਵੀ ਸਹਾਰਨਪੁਰ ਦਾ ਰਹਿਣ ਵਾਲਾ ਹੈ ਇਨਾ ਤੋਂ ਅਸੀਂ ਰਿਕਵਰੀ ਵੀ ਹੋਈ ਹੈ ਸਾਨੂੰ ਨੀਅਰ ਅਬਾਊਟ 425000 ਇਨਟੌਕਸੀਗੇਟਿਡ ਟੈਬਲਟਸ ਜਿਨ੍ਹਾਂ ਦਾ ਜੋ ਉੱਪਰ ਮੈਂਸ਼ਨ ਸੀਗਾ ਉਹ ਐਲਪਰਾਜ਼ੋਲਮ ਸਾਲਟ ਹੈਗਾ ਤੇ ਇਨਾ ਤੋਂ ਇੱਕ ਗੱਡੀ ਹਾਇਉਂਡਾਈ ਐਕਸਨ ਵੀ ਅਸੀਂ ਰਿਕਵਰ ਕੀਤੀ ਹੈ ਜੋ ਮੁਰਲੀ ਤਕਤੀਸ ਦੇ ਵਿੱਚ ਪਤਾ ਲੱਗਿਆ ਹੈਗਾ ਜਿਹੜਾ ਇਹ ਫਰਮਾਨ ਅਲੀ ਹੈ ਜੋ ਮੁਜ਼ਫਰਨਗਰ ਦੇ ਵਿੱਚ ਇੱਕ ਮੈਡੀਕਲ ਸਟੋਰ ਰਨ ਕਰਦਾ ਨਾਲ ਦੀ ਨਾਲ ਪਹਿਲਾਂ ਵੀ ਮੁਜ਼ਫਰਨਗਰ ਯੂਪੀ ਦੇ ਵਿੱਚ ਇਹਦੇ ਤੇ ਇੱਕ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਹੈ ਬਾਕੀ ਅਸੀਂ ਆ ਜਿਨ੍ਹਾਂ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਤੇ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਕਿੰਨਾ ਸਮਾਨ ਬਰਾਮਦ ਹੋਇਆ ਜੀ ਟੋਟਲ ਜਿੱਦਾਂ ਕਿ 425000 ਟੈਬਲੇਟਸ ਹੁਣ ਹੋਈਆਂ ਤੇ 137000 ਪਹਿਲਾਂ ਹੋ ਗਈ ਸੀਗੀ ਤੋਂ ਮੋਰ ਦੈਨ ਜੀ ਨੀਅਰ ਅਬਾਊਟ 6 ਲੱਖ ਦੇ ਅਰਾਊਂਡ ਕੀ ਰਿਕਵਰੀ ਹੈਗੀ ਇਨਟੌਕਸੀਗੇਟਡ ਟੈਬਲੇਟਸ ਦੇ ਕੈਸੂਲ ਬਰਨਾਲਿਕਲੀ ਸਭ ਤੋਂ ਵੱਡੀ ਉਪਰਾਹਤ ਨਹੀਂ ਮੰਨੀ ਜਾ ਸਕਦੀ ਜੀ ਰੀਸੈਂਟ ਟਾਈਮਸ ਦੇ ਵਿੱਚ ਵੀ ਅਸੀਂ ਕਾਫੀ ਵੱਡੀ ਖੇਪ ਫੜੀ ਹੈ ਕਾਪੀ ਹਸਕ ਵੀ ਐਸੀ ਰਿਕਵਰ ਕੀਤੀ ਹੈ ਰੀਸੈਂਟ ਟਾਈਮਸ ਦੇ ਵਿੱਚ 40 ਕੁਇੰਟਲਸ ਤੋਂ ਜ਼ਿਆਦਾ ਪਿੱਛੇ ਸੀ ਵੀ ਐਸੀ ਕਾਫੀ ਲੱਖਾਂ ਗੋਲੀਆਂ ਫੜੀ ਸੀਗੀ ਤੇ ਹੁਣ ਵੀ ਇਹ ਕਾਫੀ ਅੱਛੀ ਰਿਕਵਰੀ ਹੈ ਕਿ ਸਾਡੀ ਟੀਮਸ ਨੇ ਬਹੁਤ ਅੱਛਾ ਐਪਰੀਸ਼ੀਏਬਲ ਕੰਮ ਕੀਤਾ ਜਿਹਦੇ ਵਿੱਚ ਇੰਨੇ ਵੱਡੀ ਖੇਪ ਫੜ ਕੇ ਤੇ ਜੋ ਫਾਰਮਾਸਿਟੀਕਲ ਡਰੱਗਸ ਇਨਟੌਕਸੀਕੇਟਿਡ ਟੈਬਲੇਟਸ ਤੇ ਕੈਪਸੂਲਸ ਦੀ ਰਿਕਵਰੀ ਹੋਈ ਹੈ ਇਟ ਇਜ਼ ਕਮੈਂਡੇਬਲ ਜੌਬ ਸੋ ਇਹਨਾਂ ਨੂੰ ਪੁੱਛਿਆ ਜੋ ਕਿ ਇੱਥੇ-ਕਿੱਥੇ ਸਪਾਈ ਕਰਦੇ ਸੀ ਹਾਂਜੀ ਹਾਂ ਬਿਲਕੁਲ ਅਸੀਂ ਸਟੈਬਲਿਸ਼ ਕਰਾਂਗੇ ਜਿੱਦਾਂ ਬੈਕਵਰਡ ਦੇ ਵਿੱਚ ਕਰ ਰਹੇ ਹਾਂ ਅਸੀਂ ਕੰਮ ਐਦਾਂ ਹੀ ਫਾਰਵਰਡ ਦੇ ਵਿੱਚ ਕਿ ਵੀ ਇੱਥੇ ਕੋਈ ਇਹਨਾਂ ਦੇ ਪੈਡਲਰ ਸੀਗੇ ਲੋਕਲ ਏਰੀਆ ਦੇ ਵਿੱਚ ਜਾਂ ਨੇੜੇ ਵਾਲੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਇਹਨਾਂ ਨੇ ਸਪਲਾਈ ਕਰਨਾ ਸੀਗਾ ਉਹ ਸਾਰਾ ਕੁਝ ਅਸੀਂ ਅਨਰਥ ਕਰਾਂਗੇ ਤਾਂ ਕੰਨੀ ਕੀ ਐਪ্লাই ਕੀ ਆ ਰਹੀ ਸੀ ਇਹ ਪਹਿਲਾਂ ਬੜੀ ਮੀਟਿੰਗ ਸੀ ਕਿ ਪਹਿਲਾਂ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਕਰਦੇ ਇਸ ਕੰਮ ਜੀ ਅੱবি ਜਿੱਦਾਂ ਅਸੀਂ ਕੱਲੀ ਇਹਨਾਂ ਨੂੰ ਫੜਿਆ ਹੈਗਾ ਲੇਟ ਤੇ ਅੱਜ ਅਸੀਂ ਫਿਰ ਰਿਮਾਂਡ ਲੈਵਾਂਗੇ ਇਹਨਾਂ ਦਾ ਪੇਸ਼ ਕਰਕੇ ਮੈਨੂੰ ਮਾਨ ਤੋਂ ਫਿਰ ਅਸੀਂ ਹੋਰ ਡੀਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਬਟ ਜਿੱਦਾਂ ਕਿ ਤੁਹਾਡੇ ਸਾਹਮਣੇ ਹੀ ਹੈਗਾ ਲੈਕਸ ਆਫ ਟੈਬਲੇਟਸ ਅਸੀਂ ਰਿਕਵਰ ਕਰ ਚੁੱਕੇ ਤੇ ਡੈਫੀਨਿਟਲੀ ਦੇ ਆਰ ਇਨਵੋਲਡ ਇਨ 빅 ਡਰੱਗ ਸਮੱਗਲਿੰਗ